ਵਾਹਿਗੁਰੂ ਜੀ ਦਾ ਖਾਟ ਸਵਾਗਤ ਹੈ। ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਸਾਡੀ ਪ੍ਰੀਤ ਭਰੀ ਤੇ ਸਵਾਗਤ ਹੈ। ਤੇ ਆਏ ਸੋਨ ਨੂੰ ਅਸੀਂ ਸੂਟ ਤੇ ਇਹ ਸੂਈ ਨਾਲ ਵਰਕ ਕਰਨਾ ਦੱਸਦੇ ਆ। ਤੇ ਆਪਾਂ ਇਹਨਾਂ ਕਰ ਲਿਆ ਦੇਖੋ। ਇੱਕ ਤਾਂ ਆਪਾਂ ਇਹ ਬਣਾਉਣਾ ਦੱਸਾਂਗੇ ਤੁਹਾਨੂੰ ਇੱਕ ਇਹ ਆਪਾਂ ਇਹ ਵਾਲਾ ਤੇ ਇਹ ਆਪਾਂ ਐਂਕਰ ਦੇ ਗੁੰਟਣਾਂ ਲਗਾ ਦੇਖੋ। ਤੇ ਆਪਣੀ ਇੱਕ ਤੰਨਾ ਲੈਣਾ ਆਪਾਂ ਪਾ ਲenga। ਦੇਖੋ ਤੇ ਇੱਕ ਕਪਾਉਣੀ ਆਪਾਂ ਇੱਥੇ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਘੰਟੀ ਬਟਨ ਜਰੂਰ ਦਬਾਓ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਾਹੀ ਜਿਹੀ ਲੱਗੀ ਦੇਖੋ ਆਪਾਂ ਸੂਈ ਦੇ ਵਿੱਚ ਧਾਗਾ ਪਾ ਲਿਆ ਤੇ ਤੁਹਾਨੂੰ ਦੱਸਦੇ ਹਾਂ ਅਸੀਂ ਇਹ ਛੇ ਧਾਗੇ ਹੁੰਦੇ ਆ ਤੇ ਆਪਾਂ ਤਿੰਨ ਕਰਕੇ ਪਾਏ ਆ ਇਹ ਤਿੰਨ ਧਾਗੇ ਆ ਇਧਰ ਇਹ ਛੇ ਧਾਗੇ ਆ ਦੇਖੋ ਇੱਥੋਂ ਤੇ ਕਰ ਇੱਥੋਂ ਆਪਾਂ ਇਹ ਧਾਗਾ ਥੋੜੇ ਅਤਨ ਧਾਕੇ ਆ ਇਸ ਤਰ੍ਹਾਂ ਇਸ ਤਰ੍ਹਾਂ ਤੇ ਜਿਹੜਾ ਇਹ ਵਾਲਾ ਪਾਇਆ ਇਹ ਆਪਾਂ ਸੀ ਧਾਗਿਆਂ ਨਾਲ ਪਾਵਾਂਗੇ ਤੇ ਹੁਣ ਤੁਹਾਨੂੰ ਮੈਂ ਦੱਸ ਦਿਆਂ ਅਸੀਂ ਇੱਥੋਂ ਬਹੁਤ ਹੀ ਸੌਖਾ ਡਿਜ਼ਾਈਨ ਹੈ ਸੂਟ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ ਜਦੋਂ ਇਹ ਸੂਟ ਤਿਆਰ ਹੋ ਗਿਆ ਉਦੋਂ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਦੇਖੋ ਇਸ ਤਰ੍ਹਾਂ ਤੁਸੀਂ ਚੱਕੀ ਜਣਾ ਇਹ ਸੂਟ ਦਾ ਮੋਰ ਪੰਖੀਆ ਕਲਰ ਆ ਪਾਰਟੀ ਵੇਅਰ ਸੂਟ ਵਧੀਆ ਬਣੂਗਾ ਇਹ ਛੋਟੇ-ਮੋਟੇ ਫੈਕਸ਼ਨ ਤੇ ਜਾਣਾ ਤਾਂ ਜਾਂ ਘਰ ਦਵਾਰਾ ਸਭ ਜਾਣਾ ਇੱਕ ਵਾਰ ਇਸ ਤਰ੍ਹਾਂ ਤੁਸੀਂ ਇਹ ਬਣਾਈ ਹੈ ਨਾ ਇਹ ਰੈੱਡ ਕਲਰ ਦਾ ਬਣਿਆ ਹੋਇਆ ਇੱਧਰ ਉਹ ਐਸ ਤਰ੍ਹਾਂ ਤੇ ਛੋਟੀ ਸੂਈ ਨਾਲ ਵੀ ਬਣਾ ਲੈ ਬਣਾ ਸਕਦੇ ਹੋ ਜਿਵੇਂ ਆਪਾਂ ਤਰਪਾਈ ਵਗੈਰਾ ਕਰਦੇ ਆ ਉਹ ਸੂਈ 'ਚ ਧਾਗਾ ਵਧੀਆ ਪੈ ਜਾਂਦਾ ਐਸ ਤਰ੍ਹਾਂ ਚੱਕੀ ਜਾਣ ਬਸ ਅੰਦਾਜ਼ੇ ਜੇ ਨਾਲ ਹੀ ਜੇ ਤੁਹਾਨੂੰ ਨਹੀਂ ਹਿਸਾਬ ਆਉਂਦਾ ਤੁਸੀਂ ਨਿਸ਼ਾਨੀਆਂ ਲਾ ਲਓ ਇਹ ਚਾਰ ਪਾਈਆਂ ਤੁਸੀਂ ਤਿੰਨ ਵੀ ਪਾ ਸਕਦੇ ਹੋ ਤਿੰਨ ਕਲਰ ਤੇ ਇਹ ਸੂਟ ਸਾਥੋਂ ਲੈ ਵੀ ਸਕਦੇ ਹੋ ਤੁਸੀਂ ਤੇ ਹੋਰ ਕੋਟਣ ਦੇ ਹੋਰ ਸਟੱਪ ਤੇ ਜਿਵੇਂ ਜਾਂ ਕੋਈ ਹੋਰ ਕਲਰ ਤੇ ਵੀ ਤਿਆਰ ਕਰਵਾ ਸਕਦੇ ਹੋ ਸਾਥੋਂ ਇਹ ਸੂਟ ਤੇ ਬਹੁਤ ਹੀ ਘੱਟ ਰੇਟ ਤੇ ਤਿਆਰ ਕਰਕੇ ਦੇਵਾਂਗੇ ਅਸੀਂ ਇਹ ਵੀਡੀਓ ਲੰਮੀ ਬਣ ਜੂਗੀ ਫਿਰ ਆਪਾਂ ਇੰਨਾ ਕਾ ਕਰ ਦਿੰਨੇ ਆ ਇੱਧਰ ਫਿਰ ਤੁਹਾਨੂੰ ਬਣਾਉਣਾ ਦੱਸਦੇ ਆ ਦੇਖੋ ਇੱਥੋਂ ਤੱਕ ਤਾਂ ਆਪਾਂ ਬਣਾ ਲਿਆ ਹੁਣ ਆਪਾਂ ਤੁਹਾਨੂੰ ਇਹ ਦੱਸਦੇ ਆ ਇਹ ਵਾਲਾ ਤੇ ਕਿਹ ਇਥੇ ਡਿਜ਼ਾਈਨ ਬਣਾਉਣਾ ਕੋ ਦੇਖੋ ਜੀ ਇਹ ਤਾਂ ਆਪਾਂ ਪਾ ਲਈ ਲੈਣ ਤੇ ਹੁਣ ਆਪਾਂ ਇਹ 6 ਲੜਾਂ ਧਾਕਾ ਪਾਏ ਦੇਖੋ ਇੱਧਰ ਗੰਢ ਦੇ ਲਈ ਸੂਈ ਦੇ ਵਿੱਚ ਤੇ ਹੁਣ ਤੁਹਾਨੂੰ ਇਹ ਬਣਾਉਣਾ ਦੱਸਦੇ ਆ ਅਸੀਂ ਤੁਹਕੇ ਬਦ ਗਿਆ ਕੱਪੜਾ ਹੈ ਤੇ ਮੋਰ ਪੰਖੀ ਦਾ ਕਲਰ ਹੈ ਇੱਥੇ ਤੁਸੀਂ ਨਿਸ਼ਾਨੀ ਵੀ ਲਾ ਸਕਦੇ ਹੋ ਸੀ ਕੋਈ ਨਿਸ਼ਾਨੀ ਨਹੀਂ ਲਾਈਏ ਇਹਦੀ ਦੇਖੋ ਇਸ ਤਰ੍ਹਾਂ ਇਹ ਬਣਾ ਲੈਣਾ ਫਿਰ ਇਹਨੂੰ ਅੱਗੋਂ ਸੋਈ ਆਪਾਂ ਦੇਖੋ ਇਹ ਸੂਟ ਦਾ ਕਲਰ ਬਹੁਤ ਸੋਹਣਾ ਹੈ ਤੇ ਇਹ ਥੋੜਾ ਜਿਹਾ ਫਿੱਕਾ ਹੁੰਦਾ ਹੈ ਦੇਖੋ ਐਸ ਪਾਸੇ ਤੁਸੀਂ ਥੋੜਾ ਜਿਹਾ ਥੱਲੇ ਸੂਈ ਲਾ ਕੇ ਵੀ ਕੱਟ ਸਕਦੇ ਇੱਥੋਂ ਇਸ ਤਰ੍ਹਾਂ ਵੀ ਕੱਟ ਸਕਦੇ ਹੋ ਦੇਖੋ ਇਹ ਪਾਸੇ ਵਾਲੇ ਥੋੜੇ ਜਿਹਾ ਛੋਟੇ ਬਣਾਉਣੇ ਹੈ ਇਹ ਤਰ੍ਹਾਂ نیچے ਗੰਡ ਦੇ ਦੇਣੀ ਆਪਾਂ ਕਿਉਂ ਇੱਥੇ ਤੱਕ ਗਲ ਜਾਵਾਂਗੇ ਬੜਾ ਲੰਮਾ ਹੋ ਜਾ ਫਿਰ ਰੜਦਾ ਜਾ ਰੰਦਾ ਵਿੱਚ ਲੋ ਗੰਡਾ ਨਿਵਾਗੇ ਤੇ ਕੈਂਚੀ ਨਾਲ ਇਹਨਾਂ ਤੁਹਾਨੂੰ ਆ ਥੱਲੇ ਪਾ ਕੇ ਬਕਾਉਣੇ ਆ ਆਹ ਦੀ ਪਹਿਲਾਂ ਬਣਾ ਲਿਆ ਸੀ ਹੁਣ ਇੱਥੇ ਬਣਾ ਕੇ ਦਿਖਾਉਣੀ ਆ ਇਹ ਸੂਈ ਆਪਾਂ ਇੱਥੇ ਇਹ ਆਪਾਂ ਦੂਜੀ ਸੂਈ ਦੇ ਵਿੱਚ ਧੱਗਾ ਪਾਇਆ ਹੋਇਆ ਦੇਖੋ ਇਹ ਵੀ ਆਪਾਂ ਛੇ ਲੜਾ ਪਾਇਆ ਗੰਢ ਦਿੱਤੀ ਹੋਈ ਹੈ ਦੇਖੋ ਇੱਕ ਤੁਹਾਨੂੰ ਇਹ ਬਣਾ ਕੇ ਦਿਖਾਉਣੀ ਆ ਇੱਥੇ यहाँ पर चौड़ा सेंटर ज कर लेना जो तो निशानी भी ला लेनी है जो तुम अंजा तो, तो निशानी ला के भी बना सकते हो Bueno, una de ellas ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਐਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਦੇਖੋ ਇੱਥੇ-ਇੱਥੇ ਬਣਾਉਣੇ ਆ। ਇੱਥੇ ਪੀਲੇ ਕਲਰ ਦੇ ਬਣਾਉਣੇ ਆ। ਇੱਧਰ ਆਪਣਾ ਰਹਿੰਦਾ। ਤੇ ਜਦੋਂ ਸਾਰਾ ਆਪਾਂ ਤਿਆਰ ਕਰ ਲਿਆ ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਵੀ ਸਾਥੋਂ ਸੂਟ ਤਿਆਰ ਕਰਵਾਉਣਾ ਹੈ। ਪੇਂਟ ਚ ਜਾਂ ਕਢਾਈ ਚ ਹੈਂਡਵਰਕ ਮਸ਼ੀਨ ਵਰਕ ਚ ਕਿਸੇ ਵੀ ਵਰਕਸ਼ਾਪ ਦੇ ਕੋਲੋਂ ਵਰਕ ਭੇਜ ਕੇ ਵੀ ਤੁਸੀਂ ਸਾਥੋਂ ਕਰਵਾ ਸਕਦੇ ਹੋ ਡਿਜ਼ਾਈਨ ਆਪਦੇ ਕੋਲੋਂ ਭੇਜ ਕੇ ਤੇ ਜੇ ਲੈਣਾ ਹੋਵੇ ਤਾਂ ਸਾਥੋਂ ਤੁਸੀਂ ਲੈ ਸਕਦੇ ਹੋ ਪਾਰਟੀ ਵੇਅਰ ਸੂਟ ਹੈ ਕ੍ਰਸ਼ ਦੇ ਵਿੱਚ ਕਪੜਾ ਇਹ ਤੇ ਇਹ ਸਾਰਾ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ ਤੇ ਸਾਨੂੰ ਹੋਰ ਕਿਸੇ ਕਲਰ ਤੇ ਕਟਣ ਚ ਵੀ ਆਰਡਰ ਕਰ ਸਕਦੇ ਹੋ ਕਿਸੇ ਵੀ ਕਪੜੇ ਚ ਆਰਡਰ ਕਰ ਸਕਦੇ ਹੋ ਸਾਨੂੰ ਉਹੇ ਜਿਹਾ ਬਣਾ ਕੇ ਤੁਹਾਨੂੰ ਤੇ ਜੇ ਡਿਜ਼ਾਈਨ ਆਪਦੇ ਕੋਲੋਂ ਭੇਜੋਗੇ ਉਹ ਜਿਹਾ ਵੀ ਸੂਈ ਨਾਲ ਵਰਕ ਵੀ ਕਰਵਾ ਸਕਦੇ ਹੋ ਮਸ਼ੀਨ ਨਾਲ ਵੀ ਤੇ ਪੇਂਟ ਵੀ ਕਰਵਾ ਸਕਦੇ ਹੋ ਤੇ ਸਾਡੇ ਚੈਨਲ ਨੂੰ ਵੱਧ ਵੱਧ ਸਬਸਕ੍ਰਾਈਬ ਕਰੋ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਹੇ ਜੀ ਲੱਗੀ ਤੇ ਲਾਇਕ ਵੀਡੀਓ ਨੂੰ ਜਰੂਰ ਕਰਿਆ ਕਰੋ ਚਲੋ ਜੀ ਆਪਾਂ ਅਗਲੀ ਵੀਡੀਓ 'ਚ ਮਿਲਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ